ਇਹ ਤਸਵੀਰਾਂ ਇੱਕ ਵੱਡੇ ਚੌਕ ਦੀਆਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਨਿਹੰਗ ਬਾਣੇ ਵਿੱਚ ਨੌਜਵਾਨਾਂ ਨੇ ਦੁਕਾਨ ਤੇ ਹਮਲਾ ਕੀਤਾ ਹੈ। ਦੁਕਾਨ ਦੀ ਭੰਨਤੋੜ ਕੀਤੀ ਜਾਂਦੀ ਹੈ। ਇਹ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ ਅਤੇ ਹੁਣ ਸਾਹਮਣੇ ਆਈ ਹੈ। ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਹਮਲਾਵਰ ਫਰਾਰ ਹੋ ਗਏ ਨੇ। ਪੰਜਾਬ ਦੇ ਜਲੰਧਰ ਦੀ ਇਹ ਘਟਨਾ ਸਾਹਮਣੇ ਆਉਂਦੀ ਹੈ, ਜਿੱਥੇ ਥਾਣਾ 3 ਦੇ ਅਧੀਨ ਪੈਂਦੇ ਮਿਲਾਪ ਚੌਂਕ ਤੇ ਸਰੇਆਮ ਨੌਜਵਾਨਾਂ ਵੱਲੋਂ ਤਲਵਾਰਾਂ ਚਲਾਈਆਂ ਗਈਆਂ। ਘਟਨਾ ਦੀ ਸੀਸੀਟੀਵੀ ਅਤੇ ਲਾਈਵ ਵੀਡੀਓ ਸਾਹਮਣੇ ਆਈ ਹੈ। ਜਾਣਕਾਰੀ ਅਨੁਸਾਰ ਹਮਲਾਵਰ ਨਿਹੰਗ ਬਾਣੇ ਵਿੱਚ ਆਏ ਨੌਜਵਾਨਾਂ ਨੇ ਦੁੱਗਲ ਸਾਹਿਬ ਦੀ ਦੁਕਾਨ ਦੇ ਵਿੱਚ ਵੜ ਕੇ ਜੰਮ ਕੇ ਭੰਨ ਤੋੜ ਕੀਤੀ ਹੈ। ਦੁਕਾਨਦਾਰ ਦੇ ਨਾਲ ਹੱਥਾਪਾਈ ਕੀਤੀ ਜਾਂਦੀ ਹੈ। ਘਟਨਾ ਨੂੰ ਅੰਜਾਮ ਦੇ ਕੇ ਉਹ ਫਰਾਰ ਹੋ ਜਾਂਦੇ ਨੇ। ਇਸ ਸੰਬੰਧੀ ਪੀੜਤ ਦੁਕਾਨਦਾਰ ਨੇ ਜੋ ਗੱਲ ਆਖੀ ਹੈ, ਜੋ ਗੱਲਬਾਤ ਪੱਤਰਕਾਰਾਂ ਨਾਲ ਕੀਤੀ ਹੈ, ਉਸਨੇ ਦੱਸਿਆ ਕਿ ਆਰਡਰ ਦੇਣ ਦੇ ਵਿੱਚ ਦੇਰੀ ਹੋਣ ਦੇ ਚਲਦੇ ਇਸ ਵਾਰਦਾਤ ਨੂੰ ਉਹਨਾਂ ਅੰਜਾਮ ਦਿੱਤਾ ਹੈ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਘਟਨਾ ਤੋਂ ਕੁਝ ਹੀ ਦੂਰੀ ਤੇ ਥਾਣਾ ਵੀ ਹੈ, ਪਰ ਇਸ ਦੇ ਬਾਵਜੂਦ ਨੰਗੀਆਂ ਤਲਵਾਰਾਂ ਲਹਿਰਾਈਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸ਼ਹਿਰ ਦਾ ਮੇਨ ਚੌਕ ਮੰਨਿਆ ਜਾਂਦਾ ਹੈ, ਜਿੱਥੇ ਕਿਸ ਕਦਰ ਹੰਗਾਮਾ ਹੁੰਦਾ ਹੈ। ਨਿਹੰਗ ਬਾਣੇ ਵਿੱਚ ਆਏ ਦਰਜਨ ਹਮਲਾਵਰਾਂ ਨੇ ਆਪਣੀਆਂ ਤਲਵਾਰਾਂ ਲਹਿਰਾਉਂਦੇ ਹੋਏ ਦੁਕਾਨ ਤੇ ਹਮਲਾ ਕਰ ਦਿੱਤਾ ਅਤੇ ਦੁਕਾਨ ਦੀ ਜੰਮ ਕੇ ਭੰਨ ਤੋੜ ਕੀਤੀ ਹੈ।
ਹਾਂਜੀ ਸਰ, ਕੀ ਨਾਮ ਤੁਹਾਡਾ?
ਭਾਜੀ, ਮੇਰੇ ਕੋਲ ਰਾਤੀ ਚਾਰ ਮੁੰਡੇ ਆਏ ਦੁਕਾਨ ਤੇ।
ਹਾਂਜੀ।
ਮੈਨੂੰ ਕਹਿੰਦੇ ਆਰਡਰ Late ਹੋ ਗਿਆ। ਮੈਂ ਕਿਹਾ ਭਾਜੀ, ਆਰਡਰ Late ਹੋ ਗਿਆ ਤਾਂ ਤੁਸੀਂ ਨਾਲ ਖਾਓ।
ਹਾਂਜੀ। ਹਾਂਜੀ।
ਤੁਹਾਨੂੰ ਗੱਲ ਕਰ ਕਹਿੰਦਾ ਤੁਹਾਡੇ ਕੋਲ ਬੈਠੇ ਜਗ੍ਹਾ ਨਹੀਂ। ਮੈਂ ਕਿਹਾ ਭਾਜੀ, ਤੁਹਾਨੂੰ ਅੰਦਰ ਏਸੀ 'ਚ ਬੈਠੇ ਜਗ੍ਹਾ ਦਿੱਤੀ ਹੈ, ਚਾਰ ਜਗ੍ਹਾ ਦਿੱਤੀ, ਹੋਰ ਤੁਹਾਨੂੰ ਮੈਂ ਜਹਾਜ਼ ਦੀ ਜਗ੍ਹਾ ਦੇਣਾ, ਮੇਰੇ ਕੋਲ ਜਿੰਨੀ ਕਪੈਸਿਟੀ ਵਾਲੀ ਜਗ੍ਹਾ ਦੇ ਦਿੱਤੀ।
ਹਾਂਜੀ।
ਮੈਂ ਉਹਨਾਂ ਬਦਤਮੀਜ਼ੀ ਰਾਤੀ ਬੋਲਿਆ।
ਹਾਂਜੀ।
ਮੈਂ ਥੋੜਾ ਮੈਂ ਵੀ ਬੋਲਿਆ, ਲੂਟ ਹੋ ਗਈ ਉਹਨਾਂ ਕਿਤੇ ਮੈਂ ਵੀ ਬੋਲਿਆ।
ਹਾਂਜੀ।
ਚਲੇ ਗਏ। ਹੁਣ ਇਹ 15-20 ਮੁੰਡੇ ਆਏ, ਕਿਰਪਾਨਾਂ ਲੈ ਕੇ ਆਏ। ਮੇਰੇ ਕੋਲ ਸੀਸੀ ਕੈਮਰੇ ਰਿਕਾਰਡਿੰਗ ਹੈ, ਮੇਰੀ ਦੁਕਾਨ ਤੇ ਰਿਕਾਰਡਿੰਗ ਦੇਖ ਸਕਦੇ ਜਾ ਕੇ। ਆਂਦੇ ਮੇਰੀ ਸੋਨੇ ਚੈਨ ਲਾ ਕੇ ਲੈ ਗਏ ਆ। ਠੀਕ ਹੈ, ਸੋਨੇ ਚੈਨ ਲਾ ਕੇ ਮੈਂ ਧਮਕੀ ਦੇ ਗਏ, ਜਦ ਕਰਨ ਤੋਂ ਪਹਿਲੇ ਕੋਈ ਸੋਚ ਲਈ। ਠੀਕ ਹੈ, ਉਹ ਉਹਨਾਂ ਨੇ ਜੋ ਉਹਨਾਂ ਨੇ ਕਰ ਲਿਆ ਕਰ ਲਿਆ, ਡੈਥ ਹੋ ਹੁਣ ਮੇਰੀ ਵਾਰੀ ਹੈ, ਕੋਈ ਗੱਲ ਨਹੀਂ, ਫਿਰ ਕੀ ਹੈ, ਕਾਨੂੰਨ ਸਭ ਲਈ ਇੱਕ ਵਾ, ਪ੍ਰਧਾਨ ਮੰਤਰੀ ਵੀ ਉਹੀ ਹੈ, ਸਭ ਲਈ ਇੱਕ ਆ।
ਗੱਲ ਹੋਈ ਕਿ ਸਾਰੀ ਗੱਲ ਕੀ ਸੀ?
ਮਾਮਲਾ ਇਹ ਹੈ ਕਿ ਮਾਮਲਾ ਆਰਡਰ Late ਪਿੱਛੇ ਬਾਅਦ ਰਾਤੀ ਲੜਾਈ ਹੋਈ ਹੈ ਭਾਜੀ।
ਮਾਮਲਾ ਨਹੀਂ, ਆਰਡਰ ਤੁਹਾਡੇ ਵੱਲੋਂ Late ਸੀ ਜਾਂ ਜੋਮੈਟੋ ਵੱਲੋਂ ਡਿਲੀਵਰੀ Late ਹੋਈ?
ਨਹੀਂ ਨਹੀਂ, ਜੋਮੈਟੋ ਦਾ ਆਰਡਰ ਨਹੀਂ, ਮੇਰੀ ਦੁਕਾਨ ਤੇ ਖਾਣ ਆਏ ਸੀ ਭਾਜੀ ਉਹ।
ਅੱਛਾ, ਮਤਲਬ ਸਿਟਿੰਗ ਸੀਗੀ?
ਹਾਂ, ਸੀਟਿੰਗ ਸੀ ਅੰਦਰ।
ਠੀਕ ਆ।
ਠੀਕ ਹੈ, ਹੁਣ ਆਏ ਤਾਂ ਆਂਦੇ ਦਾਤ ਲੈ ਕੇ, ਦਾਤ ਮਾਰੇ, ਕਿਰਪਾਨਾਂ ਮਾਰੀ, ਮੇਰੇ ਛੋਟੇ ਭਾਈ ਸਾਹਿਬ ਦੇ ਮੂੰਹ ਮਾਰੀਆਂ, ਮੇਰੇ ਵੱਡੇ ਭਾਈ ਸਾਹਿਬ ਮੇਰੀ ਦੁਕਾਨ ਦੇ ਸ਼ੀਸ਼ੇ ਤੱਕ ਸਭ ਤੋੜ ਗਏ।
ਨਹੀਂ, ਉਹ ਤਾਂ ਅਸੀਂ ਜੇ ਮੌਕੇ ਤੇ ਦੇਖਿਆ ਹੈ।
ਤੁਹਾਡੇ ਗੁੰਡਾ ਗੱਡੀ ਦੇਖੋ ਕਿੰਨੀ ਹੋ ਗਈ, ਮਤਲਬ ਕਿ 8:30 ਵਜੇ ਦੁਕਾਨ ਦਾ ਸੇਫ ਨਹੀਂ ਹੈਗਾ, ਕਿ ਇੰਨੀ ਬਦਮਾਸ਼ੀ ਹੋ ਗਈ ਹੈ ਦੇਖੋ।
ਨਹੀਂ, ਜਿਹੜੇ ਬੰਦੇ ਨੇ ਉਹ ਰੈਗੂਲਰ ਕਸਟਮਰ ਨੇ ਜਾਂ ਪਹਿਲੀ ਵਾਰੀ ਆਏ ਆ, ਕੌਣ ਆ?
ਭਾਜੀ, ਤਿੰਨ ਮੁੰਡੇ ਰੈਗੂਲਰ ਆਉਂਦੇ ਸੀ, ਜਿਹੜਾ ਇੱਕ ਮੁੰਡਾ ਸਰਦਾਰ ਜਿਹੜਾ ਰਾਤੀ ਹੋਈ ਕਿਤੂ ਪ੍ਰੀਤੂ, ਉਹ ਪਹਿਲੇ ਦੀ ਆਇਆ ਸੀਗਾ। ਠੀਕ ਹੈ, ਮੈਨੂੰ ਕਿਸ਼ਨਪੁਰੇ ਤੋਂ ਫੋਨ ਵੀ ਆਇਆ ਸੀਗਾ ਕਿ ਤੂੰ ਇੱਧਰ ਤੋਂ ਰੋਇਆ। ਮੈਂ ਕਿਹਾ ਮੈਂ ਇੱਧਰ ਤੋਂ ਹੋਇਆ, ਠੀਕ ਹੈ ਨਾ, ਮੈਂ ਹਾਂ ਹਾਂ ਤੂੰ ਇੱਧਰ ਤੋਂ ਰੋਇਆ, ਮੈਂ ਕਿਹਾ ਮੈਂ ਇੱਧਰ ਤੋਂ ਨਹੀਂ ਹੋਇਆ।
ਰਿਕਾਰਡਿੰਗ ਅੱਛਾ, ਤੁਹਾਨੂੰ ਪਹਿਲਾਂ ਇੰਟੀਮੇਟ ਕੀਤਾ ਸੀ ਉਹਨਾਂ ਨੇ ਆਉਣ ਤੋਂ ਪਹਿਲਾਂ?
ਹਾਂ, ਕਿ ਉਹ ਆਉਣ ਲੱਗੇ ਆ। ਮੈਂ ਕੋਈ ਗੱਲ ਨਹੀਂ ਭਾਜੀ, ਮੈਂ ਕਿੰਨੇ ਮੁੰਡੇ ਕਰਾਂਗਾ।
ਨਹੀਂ, ਉਹਨਾਂ ਨੇ ਕੀਤਾ ਜਾਂ ਤੁਹਾਡੇ ਕਿਸੇ ਅੱਜ ਕਿੰਨੇ ਕੁ ਵਜੇ ਦੀ ਗੱਲ ਆ ਸਰ, ਤੁਹਾਨੂੰ ਜਿਹੜਾ ਫੋਨ ਆਇਆ ਜੀ?
ਮੈਨੂੰ ਫੋਨ ਆਇਆ, ਮੇਰੇ ਮੋਬਾਈਲ ਦੇ ਵਿੱਚ ਹੈਗਾ, ਮੈਨੂੰ ਅੱਧਾ ਘੰਟਾ ਫੋਨ ਆਇਆ ਬੱਲੇ, ਅੱਧਾ ਘੰਟਾ ਪਹਿਲੇ ਗੋਰੇ ਭਾਜੀ ਦਾ ਫੋਨ ਆਇਆ, 8 ਵਜੇ ਦਾ ਫੋਨ ਆਇਆ ਭਾਜੀ।
ਕਿਰਪਾਨਾਂ ਦੇਖੋ ਕਿੱਦਾਂ ਮਾਰ।
ਆਜੋ ਕਿੱਦਾਂ ਭਾਈ, ਕਿਰਪਾਨਾਂ ਸ਼ਰੇਆਮ।
ਹਾਂਜੀ ਸਰ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਰਾਹੁਲ ਹੈ ਭਾਜੀ।
ਕੀ ਨਾਮ ਹੈ ਸਰ? ਰਾਹੁਲ ਜੀ, ਕੀ ਮਾਮਲਾ ਕੀ ਹੋਇਆ ਹੁਣ?
ਸਰ ਇੱਦਾਂ ਕੋਈ ਰਾਤ ਦਾ ਆਰਡਰ ਸੀ ਇਹਨਾਂ ਦਾ, ਉਹਦੇ ਕਰਕੇ ਕੋਈ ਮਾੜੀ ਮੋਟੀ ਮਾਲਕ ਨਾਲ ਹੀ ਗੱਲ ਹੋਈ ਹੈ ਤੇ ਉਹ ਅੱਜ ਉਸ ਸਿਲਸਿਲੇ ਦੇ ਵਿੱਚ ਆਏ ਸੀ, ਇੱਕਦਮ ਹੀ ਉਹਨਾਂ ਨੇ ਹਮਲਾ ਕਰ ਦਿੱਤਾ।
ਅੱਛਾ ਜੀ।
ਤੇ ਕੋਈ ਬਹਿ ਕੇ ਗੱਲ ਕਰਦੇ, ਕੋਈ ਗੱਲਬਾਤ ਹੁੰਦੀ ਕਿ ਹਾਂ ਵੀ ਕੋਈ ਗਲਤੀ ਜੇ ਹੋਈ ਹੈ ਤਾਂ ਬੰਦਾ ਬਹਿ ਕੇ ਗੱਲ ਕਰ ਲੈਂਦਾ।
ਜੀ।
ਇੱਕਦਮ ਹੀ ਉਹ ਕਾਫੀ ਜਣੇ ਇਕੱਠੇ ਹੋਏ ਆ, ਇਕੱਠੇ ਹੋ ਕੇ ਇੱਕਦਮ ਹਮਲਾ ਕਰਤਾ ਉਹਨਾਂ ਨੇ। ਤਿੰਨੇ ਬ੍ਰਦਰ ਮੌਜੂਦ ਸੀ ਮੌਕੇ 'ਤੇ।
ਇਹ ਕਹਾ ਸੁਣੀ ਅੱਜ ਹੋਈ ਸੀ ਕਿ ਕੱਲ ਰਾਤੀ ਹੋਈ ਸੀ?
ਰਾਤ ਦੀ 10:30 ਵਜੇ ਆ, 10 ਕੁ ਵਜੇ ਆਰਡਰ ਕੋਈ ਅੰਦਰ ਬੈਠ ਰਹੇ ਸੀ, ਉਹਨਾਂ ਦੀ ਰਿਕਾਰਡਿੰਗ ਵੀ ਹੈਗੀ ਹੈ ਔਰ ਵੋਲੀਅਮ ਵੀ ਹੈ, ਕੀ ਹੈ ਹੋਇਆ ਕੀ ਨਹੀਂ, ਸਾਰੀ ਰਿਕਾਰਡਿੰਗ ਹੈਗੀ।
ਕੱਲ ਰਾਤੀ ਹੋਈ ਸੀ। ਜੀ। ਅੱਛਾ ਜੀ।
ਪਰ ਗਲਤ ਕੰਮ ਹੋਇਆ, ਇਹਦੇ ਵਿੱਚ ਕੋਈ ਜਾਨੀ ਬਹੁਤ ਨੁਕਸਾਨ ਹੋ ਸਕਦਾ ਸੀ। ਪਰਮਾਤਮਾ ਸ਼ੁਕਰ ਆ।
ਕਿੰਨਾ ਕਿੰਨਾ ਤੇ ਹਮਲਾ ਹੋਇਆ ਜੀ?
ਹਾਂਜੀ, ਤਿੰਨੇ ਬ੍ਰਦਰ।
ਕਿੰਨੇ ਜਾਣੇ ਨੇ ਜਿਨ੍ਹਾਂ ਤੇ ਹਮਲਾ ਹੋਇਆ? ਅੱਛਾ ਜੀ।
ਨਿਸ਼ੂ ਦੁੱਗਲ ਤੇ ਤਿੰਨੇ ਬ੍ਰਦਰਾਂ ਨੇ ਹਮਲਾ ਹੋਇਆ।
ਅੱਛਾ ਜੀ।
ਔਰ ਕਾਫੀ 15 ਦੀ ਸੰਖਿਆ ਤੋਂ ਜ਼ਿਆਦਾ ਹੀ ਸੀ, ਕਿਰਪਾਨਾਂ ਲੈ ਆਈਆਂ ਅੰਦਰ ਬਹੁਤ।
ਕੌਣ ਸੀਗੇ ਲੋਕ ਫਿਰ?
ਸਾਰਾ ਨੁਕਸਾਨ। ਇਹ ਨਿਹੰਗ ਸਿੰਘ ਸੀ ਜੀ। ਹਾਂਜੀ।
ਤੇ ਹੁਣ ਪੁਲਿਸ ਨੂੰ ਕੰਪਲੇਂਟ ਜਿਹੜੀ ਕੀਤੀ ਗਈ?
ਪੁਲਿਸ ਦੇਖ ਲਓ ਤੁਹਾਡੇ ਸਾਹਮਣੇ, 20-25 ਮਿੰਟ ਹੋ ਗਏ ਨੇ, ਹਲੇ ਤੱਕ ਮੌਕੇ ਤੇ ਕੋਈ ਆਇਆ ਹੀ ਨਹੀਂ ਹੈ। ਆ ਹੁਣ ਆਏ ਆ ਇੱਕ ਦੋ ਮੁਲਾਜ਼ਮ।
ਅੱਛਾ ਜੀ।
ਪਰ ਇਦਾਂ ਗਲਤ ਆ ਬਹੁਤ, ਮਾਹੌਲ ਬਹੁਤ ਖਰਾਬ ਕਰਤਾ ਹੈ, ਦਹਿਸ਼ਤ ਵਾਲਾ।
ਫੋਨ ਕਿਉਂਕਿ ਇੱਥੋਂ ਦੀ 200-300 ਮੀਟਰ ਤੇ ਹੀ ਥਾਣਾ ਹੈਗਾ ਆ, ਇੱਥੋਂ ਹੀ 200-300 ਮੀਟਰ ਤੇ ਹੀ ਥਾਣਾ ਜੀ।
ਹਾਂਜੀ, ਆਹ ਨਾਲ ਹੀ 3 ਨੰਬਰ ਥਾਣਾ ਹੈ ਜੀ। ਕੋਈ ਪੀਸੀਆਰ ਨਹੀਂ ਆਇਆ, ਕੁਝ ਨਹੀਂ ਆਇਆ। ਤੁਸੀਂ ਦੇਖੋ।
ਕਿਵੇਂ ਦੇਖਦੇ ਹੋ ਕਾਰਗੁਜ਼ਾਰੀ ਨੂੰ?
ਮਾੜੀ ਕਾਰਗੁਜ਼ਾਰੀ ਹੈ। ਸਰਕਾਰ ਦੇਖੋ ਏਡੀ ਏਡੀ ਵੱਡੀਆਂ ਗੱਲਾਂ ਕਰਦੀ ਹੈ। ਮਾਨ ਸਾਹਿਬ ਨੂੰ ਚਾਹੀਦਾ ਕਿ ਦੇਖੋ ਪ੍ਰਸ਼ਾਸਨ ਹੀ ਨਹੀਂ ਖਿੱਚ ਸਕਦੇ, ਕੀ ਫਾਇਦਾ। ਬਹੁਤ ਮਾੜਾ ਹਾਲ ਹੈ ਇੱਥੇ। ਬਾਹਰ ਟੁੱਕ ਹੋ ਜਾਣੀ ਸੀ ਬਹੁਤ ਜ਼ਿਆਦਾ, ਕੋਈ ਬੰਦਾ ਹੀ ਚਲੇ ਜਾਣਾ ਸੀ, ਚਾਹੇ ਛਡਾਣ ਵਾਲਾ ਮਾਰਿਆ ਜਾਂਦਾ, ਚਾਹੇ ਉੱਦਾਂ ਮਾਰੇ ਜਾਣੇ।
ਕਿੰਨੇ ਲੋਕ ਜ਼ਖਮੀ ਹੋਏ ਨੇ ਜੀ?
ਜ਼ਖਮੀ ਤਿੰਨ ਭਰਾ ਹੋਏ ਨੇ ਜੀ, ਤਿੰਨੇ ਬ੍ਰਦਰ ਹੈ ਜੀ।
ਅੱਛਾ ਜੀ। ਇਸ ਵੇਲੇ ਕਿੱਥੇ ਨੇ ਜੀ?
ਇਸ ਵੇਲੇ ਸਿਵਲ ਹਸਪੀਟਲ ਗਏ ਨੇ।
ਅੱਛਾ।
ਦੁਕਾਨ ਦਾ ਹਾਲ ਦੇਖ ਸਕਦੇ ਹੋ ਤੁਸੀਂ ਕਿੱਦਾਂ ਟੁੱਟ ਭੱਜ ਹੋਈ ਹੈ। ਇਹਦਾ ਕਿਸੇ ਦਾ ਵਿਚਾਰੇ ਕਿਸੇ ਕੋਲ ਪੈਸੇ ਨਹੀਂ ਵੀ ਹੁੰਦੇ, ਉਹਨੂੰ ਵੀ ਰੋਟੀ ਦੇ ਦਿੰਦੇ ਖਾਣ ਨੂੰ। ਕੋਈ ਇੱਦਾਂ ਦੀ ਸਮਾਜ ਧਾਰਮਿਕ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ। ਇੱਦਾਂ ਦੇ ਦੋਨੋਂ ਭਰਾ ਮਾੜੇ, ਤਿੰਨੇ ਭਰਾ ਮਾੜੇ ਨਹੀਂ ਹੈਗੇ।
ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹ ਪਹਿਲਾਂ ਵੀ ਆਉਂਦੇ ਸੀਗੇ ਇੱਥੇ?
ਸਮਾਜ ਦੇ ਵਿੱਚ ਨਾਮ ਹੈ ਇਹਨਾਂ ਦਾ। ਹਾਂਜੀ।
ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹ ਪਹਿਲਾਂ ਵੀ ਆਉਂਦੇ ਸੀ ਇੱਥੇ ਖਾਣ ਪੀਣ ਦੇ ਲਈ?
ਨਹੀਂ ਨਹੀਂ, ਪਹਿਲੇ ਨਹੀਂ ਆਉਂਦੇ, ਕੱਲ੍ਹ ਹੀ ਆਏ ਆ ਰਾਤੀ। ਬਾਕੀ ਇਹਨਾਂ ਵੱਲ ਇਹਨਾਂ ਦੀ ਤੁਹਾਨੂੰ ਪਤਾ ਹੈ, ਬਾਜ਼ਾਰ ਸਾਰਾ ਨਾਲ ਹੈ, ਗੁੱਡਵਿਲ ਇਹਨਾਂ ਦੀ ਇੰਨਾ ਹੀ ਹੈ। ਸਾਰੇ ਧਰਮਾਂ ਦਾ ਸਤਿਕਾਰ ਕਰਦੇ। ਇੱਥੇ ਤੁਹਾਨੂੰ ਹਰ ਵਾਰੀ ਤਾਂ ਕੋਈ ਵੀ ਸ਼ੋਭਾ ਯਾਤਰਾ ਕਿਸੇ ਧਰਮ ਦੀ ਨਿਕਲਦੀ, ਅੱਗੇ ਹੋ ਕੇ ਸੇਵਾ ਕਰਦੇ ਆ। ਇਹਨਾਂ ਨਾਲ ਤਾਂ ਬਹੁਤ ਜ਼ਿਆਦਾ ਧੱਕਾ ਹੀ ਹੋਇਆ। ਇਹਦਾ ਬਹਿ ਕੇ ਵੀ ਕੋਈ ਗੱਲ ਹੋ ਸਕਦੀ ਹੈ, ਜ਼ਰੂਰੀ ਨਹੀਂ ਕਿ ਕਿਸੇ ਦਾ ਜਾਨੀ ਮਾਲੀ ਜ਼ਿਆਦਾ ਹੀ ਮਾਰ ਹੀ ਦਿਓ ਤੇ ਉਹਦੇ ਨਾਲ ਤਾਂ ਗੱਲ ਨਹੀਂ ਬਣਦੀ।
ਤੁਸੀਂ ਕਿੰਨੇ ਦੇਰ ਤੋਂ ਇੱਥੇ ਕੰਮ ਕਰ ਰਹੇ ਹੋ?
ਹਾਂਜੀ।
ਤੁਸੀਂ ਕਿੰਨੇ ਸਮੇਂ ਤੋਂ ਇੱਥੇ ਕੰਮ ਕਰ ਰਹੇ ਹੋ?
ਸਰ, ਮੈਂ ਤਾਂ 3 ਕੁ ਮਹੀਨੇ ਹੋ ਗਏ, ਮੈਂ ਇੱਥੇ ਹੀ ਹਾਂ।